ਵਾਰੀ ਆਣਗੇ, ਕਿਸ ਤਰ੍ਹਾਂ ਦਾ ਉਤਸ਼ਾਹ ਨਜ਼ਰ ਆ ਰਿਹਾ ਲੋਕਾਂ ਦਾ?
ਬੜਾ ਉਤਸ਼ਾਹ ਮੋਦੀ ਜੀ ਨੂੰ ਸੁਣਨ ਦੇ ਲਈ, ਦੇਖਣ ਦੇ ਲਈ। ਕਈ ਤਾਂ ਕਹਿ ਰਹੇ ਆ ਸਾਡੀ ਫੋਟੋ ਖਿਚਾ ਦੇਣਾ, ਪਰ ਉਹ ਮੁਮਕਿਨ ਨਹੀਂ ਹੋਣਾ ਕਿਉਂਕਿ ਐਸਪੀ ਜੀ ਨੇ ਬਹੁਤ ਸਖਤੀ ਨਾਲ ਉਹਨਾਂ ਦੀ ਸੁਰੱਖਿਆ ਕਰਨੀ ਹੈ ਔਰ ਉਹ ਵੀ ਬਹੁਤ ਜ਼ਰੂਰੀ ਹੈ।
ਮੈਡਮ ਬਲਵੀਰ ਕਹਿੰਦੇ ਕਿ ਮੋਦੀ ਜੀ ਤਾਂ ਆ ਰਹੇ ਕਿ ਹੁਣ ਡਰੇ ਹੋਏ ਆ ਭਾਜਪਾ ਵਾਲੇ।
ਜੇ ਡਰੇ ਹੋਏ, ਜਿਹੜਾ ਡਰਿਆ ਹੋਇਆ ਹੁੰਦਾ ਉਹ ਕਮਰੇ 'ਚ ਲੁਕ ਜਾਂਦਾ ਹੈ, ਜਿਹੜਾ ਡਰ ਹੁੰਦਾ ਉਹ ਬਾਹਰ ਫੀਲਡ 'ਚ ਜਾਂਦਾ ਹੈ।
ਮੈਮ, ਕੈਪਟਨ ਸਾਹਿਬ ਸ਼ਾਮਲ ਹੋਣਗੇ ਜੀ ਰੈਲੀ ਤੇ?
ਹਾਂਜੀ, ਹੋਪਫੁਲੀ ਯੈਸ, ਹੈਲਥ ਪਰਮਿਟਿੰਗ।
ਵਿਰੋਧਤਾ ਦੇ ਬਾਵਜੂਦ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ? ਲਗਾਤਾਰ ਜੀ ਵਿਰੋਧ ਵੀ ਹੋ ਰਿਹਾ ਪਿੰਡਾਂ ਦੇ ਵਿੱਚ ਕਿਸਾਨਾਂ।
ਠੀਕ ਹੈ, ਵਿਰੋਧ ਵੀ ਹੋ ਰਿਹਾ, ਅਸੀਂ ਵੀ ਆਪਣੀਆਂ ਮੀਟਿੰਗਾਂ ਕਰ ਰਹੇ ਹਾਂ, ਸਾਡੇ ਨਾਲ ਲੋਕ ਜੁੜ ਰਹੇ ਨੇ ਔਰ ਲੋਕਾਂ ਨੂੰ ਆਪਣੀ ਵੋਟ ਦੀ ਕੀਮਤ ਪਤਾ ਹੈ, ਉਹਨਾਂ ਨੇ ਪਾਣੀ ਵੀ ਹੈ।
ਮੈਂ ਸ਼ੰਭੂ ਬਾਰਡਰ ਤੋਂ ਕਿਸਾਨਾਂ ਨੇ ਧਰਨਾ ਤੇ ਚੱਕ ਲਿਆ, ਪਰ 22 ਤਰੀਕ ਨੂੰ ਘਰਾਂ ਦੇ ਅੱਗੇ ਬੈਠਣਗੇ BJP ਦੇ ਜਿਹੜੇ ਲੀਡਰ।
ਦੇਖੋ, ਬੈਠ ਜਾਣ, ਉਹ ਉਹਨਾਂ ਦਾ ਹੈਗਾ, ਉਹ ਪਹਿਲੇ ਵੀ ਬੈਠੇ ਨੇ, ਹੁਣ ਵੀ ਬੈਠ ਜਾਣ, ਉਹਨਾਂ ਦਾ ਹੱਕ ਹੈਗਾ ਔਰ ਸਾਡਾ ਹੱਕ ਹੈ ਅਸੀਂ ਆਪਣਾ ਕੰਮ ਕਰੀ ਜਾਣਾ।
ਠੀਕ ਹੈ, ਹਾਂਜੀ ਮੈਮ, ਅੱਜ ਦਾ ਇੱਕ ਪ੍ਰੋਗਰਾਮ ਕਰਾਇਆ ਗਿਆ ਹੈ, ਕੀ ਕਹਿਣਾ ਚਾਹੋਗੇ?
Thank you.
ਤੁਸੀਂ ਦੇਖਿਆ ਹੀ ਹੈ ਅੱਜ ਲੋਕਾਂ 'ਚ ਮਤਲਬ ਹਜੂਮ ਜਿਵੇਂ ਆਇਆ ਸੀਗਾ ਜੀ, ਸਾਰੇ ਚਾਹੁੰਦੇ ਨੇ ਤਾਂ ਮੋਦੀ ਸਾਹਿਬ ਦੇ ਕੰਮਾਂ ਨੂੰ ਦੇਖ ਹੀ ਰਹੇ ਨੇ ਲੋਕ ਤੇ ਕਰਨ ਨੂੰ ਤਿਆਰ ਨੇ ਜੀ। ਉਹਨਾਂ ਦੀ ਹੁਣ ਸਪੋਰਟ ਕਰ ਰਹੇ ਆ। ਮਾਨੀ ਸਾਹਿਬ ਸਾਡੇ ਉਰੋਂ ਉਮੀਦਵਾਰ ਨੇ ਜੀ ਪਟਿਆਲਾ ਤੋਂ, ਤੇ ਲੱਗਦਾ ਕਿ 100% ਜਿੱਤਣਗੇ ਉਹ।
ਅੱਜ ਅਜੀਤ ਨਗਰ ਦੇ ਵਿੱਚ ਆਇਆ, ਅਜੀਤ ਨਗਰ 'ਚ ਕਿਵੇਂ ਦਾ ਹੁੰਗਾਰਾ ਮਿਲ ਰਿਹਾ?
ਅਜੀਤ ਨਗਰ 'ਚ ਬੜਾ ਜੀ ਪੋਜ਼ਿਟਿਵ ਹੈਗਾ ਤੇ ਲੋਕ ਸਾਰੇ ਇਹਨਾਂ ਦਾ ਸਾਥ ਦੇ ਰਹੇ ਨੇ ਜੀ।
23 ਤਰੀਕ ਨੂੰ ਰੈਲੀ ਤੇ ਪਹੁੰਚ ਰਹੇ ਹੋ?
ਹਾਂਜੀ, ਬਿਲਕੁਲ।
ਅੱਜ ਦੇ ਪ੍ਰੋਗਰਾਮ 'ਚ ਮਹਿਲਾਵਾਂ ਕਾਫੀ ਸੰਖਿਆ ਦੇ ਵਿੱਚ ਆਈਆਂ ਸੀ, ਕਿਸ ਤਰ੍ਹਾਂ ਦੇਖਦੇ ਹੋ ਕਿ ਲੋਕਾਂ ਦੇ ਵਿੱਚ ਮਹਿਲਾਵਾਂ?
ਹਾਂਜੀ, ਬਿਲਕੁਲ, ਮੈਂ ਇਲਾਵਾ ਆਪਣਾ ਪੂਰਾ ਸਹਿਯੋਗ ਦੇ ਰਹੀ ਹਾਂ ਜੀ ਇਹਨਾਂ ਨੂੰ, ਸਾਡੀ ਪੂਰੀ ਟੀਮ ਜੀ, ਬਾਕੀ ਵੀ ਸਾਰੇ ਪਟਿਆਲੇ ਦੇ ਤੁਸੀਂ ਦੇਖਿਆ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਮਹਿਲਾਵਾਂ ਜੀ।
ਮੈਂ ਦੇਖਿਆ ਜਾਂਦਾ ਕਿ ਪੋਸ਼ ਏਰੀਆ ਹੈ, ਕਈ ਵਾਰ ਗਰਮੀ ਦੇ ਕਾਰਨ ਲੋਕ ਜਿਹੜਾ ਨਹੀਂ ਪਾਉਂਦੇ ਹੈਗੇ, ਉਹਨੂੰ ਕਿਸ ਤਰ੍ਹਾਂ ਤੁਸੀਂ ਕੰਪੇਨਿੰਗ ਕਰੋਗੇ?
ਹਾਂਜੀ, ਨਹੀਂ ਆਉਂਦੇ, ਹਾਂਜੀ। ਉਹ ਜੀ ਅਸੀਂ ਸਾਡੇ ਪੰਨਾ ਪ੍ਰਮੁੱਖ ਨੇ, ਉਹ ਅਸੀਂ ਕਰ ਰਹੇ ਹਾਂ ਕਿ ਸਾਰਿਆਂ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਅਰਲੀ ਮਾਰਨਿੰਗ ਜਾ ਕੇ ਤੁਸੀਂ ਕਰੋ ਜੀ, ਜਿੰਨਾ ਜਲਦੀ ਹੋ ਸਕੇ ਜੀ। ਅਸੀਂ ਕੱਢਾਂਗੇ, ਖੁਦ ਲਾਏ ਨੇ ਅਸੀਂ ਬੰਦੇ ਲਾਏ ਨੇ ਕਿ ਕੱਢ ਕੇ ਲੈ ਕੇ ਆਉਣੇ ਆ ਜੀ ਸਾਰਿਆਂ ਨੂੰ ਵੋਟਰ ਨੂੰ।
Thank you.
ਹਾਂਜੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।